ਤਰ ਬਹੁਤ ਦਿੱਕਤ ਆ ਰਹੀ ਐ ਇੰਨੀ ਕਿ ਦਿੱਕਤ ਆ ਮਾੜੀ ਕੀ ਆਈ ਸਵੇਰ ਦੇ 6 ਵਜੇ ਦੇ ਇੱਥੇ ਅੱਗੇ ਰੁਕ ਗਏ ਹੀ ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਜਾਨੀ ਕਿ ਕਿਸਤੀ 7 ਵਜੇ ਤੋਂ ਤੋਰ ਦਿੱਤੀ ਜਾਂਦੀ ਆ ਉਸ ਤੋਂ ਬਾਅਦ ਪਾਈ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸਤੀ ਨਹੀਂ ਪਈ ਤੇ ਜਿਹੜਾ ਪ੍ਰਬੰਧ ਨਹੀਂ ਆ ਕੋਈ ਵੀ ਸਰ ਮੇਰਾ 2017 ਚ ਵਿਆਹ ਹੋਇਆ ਸੀ ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਹੀ ਉਸ ਦਿਨ ਪੁਲ ਬਣਿਆ ਸੀ ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਕਰ ਪਿਛੇ ਉਧਰੋਂ ਵੀ ਰੈਂਪ ਰੋੜ ਗਿਆ ਇਧਰੋਂ ਵੀ ਰੋੜ ਗਿਆ ਵਿਚਕਾਰ ਪੁਲ ਚਲ ਗਿਆ ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਲੋਹਾਈ ਸਰ ਵਾਪਸ ਚਲ ਗਏ ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਦਿਓ ਮੈਂ ਲੋਹਾਈ ਵਾਪਸ ਭੇਜਤੇ ਸੀ ਉਸ ਤੋਂ ਬਾਅਦ ਮਨਾ ਮੇਰਾ ਹਲੇ ਤੱਕ ਕੋੜੀ ਚੜਾਵਾ ਹੈ ਦਾ ਬਿਨਾ ਕੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ ਇੰਨਾ ਕਿ ਤੰਗਾ ਮੈਨੂੰ ਤੋਂ ਜੋਂਦਾ ਮੇਰਾ ਵਿਆਹ ਹੋਇਆ ਦਾ ਜੀ ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਐ ਇੱਥੇ ਜੀ ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡੇ ਤੇ ਕੋਈ ਪੂਕਤਾ ਪ੍ਰਬੰਧ ਕੀਤਾ ਜਾਏ ਸਾਡੇ ਪੱਕੇ ਪੋਲ ਦਾ ਮੁੱਦਾ ਚ ਕੋਏ ਦਾ ਉਹ ਕਹਿੰਦੇ ਵੀ ਹੈ ਬਰਸਾਤ ਤੋਂ ਬਾਅਦ ਤੁਹਾਡਾ ਪੋਲ ਬਣਿਆ ਜਾਏਗਾ ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ ਨਾ ਜਿਮੀਦਾਰਾਂ ਦੇ ਖਾਤੇ 'ਚ ਪੈਸੇ ਪਏ ਆ ਨਾ ਕੋਈ ਟੈਂਡਰ ਹੋਇਆ ਨਾ ਕੁਝ ਹੋਇਆ ਸਾਡੀ ਉਥੋਂ ਸੜਕ ਹੈ ਜੀ ਮੇਰੇ ਖਾ ਅੱਧਾ ਕਿਲੋਮੀਟਰ ਸੜਕਾ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਆ ਅੱਧੀ ਟੱਟ ਚੁੱਕੀ ਆ ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ ਹਾਡੀ ਇੰਨੀ ਕੁ ਮਾੜੀ ਹਾਲਾਤ ਆ ਜੇ ਔਰ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੁਹਾਡਾ ਲੰਘਾ ਵੀ ਉੱਥੋਂ ਬੰਦ ਹੋ ਸਕਦਾ ਜੀ ਕੀ ਮੰਗ ਕੋਈ ਹੋਈ ਹੈ ਕਿ ਆਡਾ ਜਿਆਦਾ ਤੋਂ ਪੂਕਤਾ ਪ੍ਰਬੰਧ ਕੀਤਾ ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ ਜਲਦੋਂ ਤੋਂ ਜਲਦ ਕੰਮੋਂ ਦਾ ਲਾਇਆ ਜਾਏ ਆਪਾਂ ਰਾਏ ਕੁਮਾਰ ਪਿੰਡ ਭਰੇ ਹਾਲਤ ਚ ਰਹਿਣ ਵਾਲੇ ਆ ਤੇ ਲੋਕਪੜਾ ਇਨਸਾਵਲ ਸੈਟੀ ਦੇ ਮੈਂਬਰ ਆ ਤੇ ਆਪਣੇ ਨਾਲ ਇਹੋ ਜੀ ਹਰ ਸਾਲ ਇਤਰਾ ਹੀ ਟਾਪੂ ਬਣਿਆ ਜਾਂਦਾ ਜੀ ਜਦੋਂ ਦਾ ਦੇਹਜਾਦ ਹੋ ਜਾਦਾ ਆਪਾਂ ਤੇ ਸਾਡੇ ਬਾਤ ਦੇ ਦੇਹਜਾਦ ਥੋੜਾ ਕੁ ਹੀ ਹੋਇਆ ਆਹ ਇਹ ਗਲਾਮਚੀ ਆ ਜੀ ਛੇ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਗੀਆਂ ਦੁੱਧ ਪਾਟ ਪਾਣਾ ਸੀ ਉਹਦਾ ਦੁੱਧ ਉੱਥੇ ਪਾ ਦੂ ਖਰਾਬ ਹੋ ਗਿਆ ਜਿਹੜਾ ਇੱਧਰ ਕੋਈ ਕੰਮ ਟੀਚਰ ਵੀ ਆਇਆ ਥੀ ਟੀਚਰ ਵੀ ਵਾਪਸ ਹੋ ਗਏ ਨਾ ਉਹਨਾਂ ਨੂੰ ਇੰਨੇ ਪਾਣੀ ਦੇ ਕਿੰਨੇ ਜਾਂਦਾ ਕੋਈ ਰਿਸਕ ਲਾਂਦਾ ਆਹੀਂ ਵੀ ਦੇਖੇ ਕਰਨੇ ਹੁਣ ਨਹੀਂ ਪੰਦੇ ਘੰਟੇ ਤੱਕ ਦੇ ਆਪਾਂ ਵਾਪਸ ਹੋ ਜੈਣਾ ਇਹਨੂੰ ਤੁਸੀਂ ਕਿੱਧਰ ਪਾੜ ਜਾਣਾ ਹਾਂਜੀ ਹਾਂਜੀ ਪਾ ਦੀ ਅਪਡਾਟ ਡੇਲੀ ਹੋਈਦਾ ਜੀ ਸਾਰੀ ਘਰ ਖੇਤੀਬਾੜੀ ਸਾਰੀ ਪਾ ਰਿਆ ਕਿੱਦਾਂ ਪਤਾ ਲੱਗਾ ਪਾਣੀ ਵੱਗ ਗਿਆ ਨਹੀਂ ਅਸੀਂ ਆ ਰੋਰ ਜਨਾ ਆਈ ਦਾ ਸਵੇਰੇ 6:30 ਵਜੇ 7:00 ਵਜੇ ਜਦੋਂ ਆਇਆ ਪਾਣੀ ਉਹ ਵਧਿਆ ਸੀ ਤੇ ਹੁਣ ਇਹਨੇ ਹੁਣ ਤਾਂ ਥੋੜਾ ਫਰਕ ਪੈ ਗਿਆ ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇਹਨੇ ਰਿਸਕ ਲੰਦੇ ਨਾ ਮੁਲਾਜ਼ਮ ਕੋਈ ਹਾਸਾ ਵੀ ਹੋ ਸਕਦਾ ਜੀ ਸਰ ਸਰ ਕਿਸਤੀ ਚਲੇ ਸਰ ਕਿਸਤੀ ਮਲਾਓ ਇੱਥੇ ਇੱਥੇ ਸਾਰਾ ਸੇ ਪਾਣੀ ਬੜਾ ਹੈ ਬੜੀ ਵਾਹੀ ਕੱਪੜਾ ਪੈਂਡੇ ਫਲ ਪੈਂਡੇ ਸਰ ਪਾਣੀ ਵਧ ਗਿਆ ਜੀ ਹਾਂ ਜੀ ਪਾਣੀ ਵਧ ਗਿਆ ਬਹੁਤ ਮਲੀ ਲਹਿਰ ਪੈਂਦੀ ਫਾਲੀ ਦੀ ਪੈਂਦੀ ਬਹੁਤ ਪੈਦੀ ਠੀਕ ਹੈ ਜੀ ਤੇ ਕਿਸਤੀ ਤਾਂ ਚਲੀ ਸਰ ਹਾਂ ਥੋੜਾ ਪਾਣੀ ਦਾ ਬਾਹ ਥੋੜਾ ਕੰਮ ਹੋ ਗਿਆ ਤੇ ਲੋਕੀ ਮੁਰਗੇ ਬਾਹ ਹੁਣ ਮੈਂ ਸੁਣਿਆ ਕਿਸ ਤਰੀਕੇ ਚਲਾ ਲੈਣੇ ਪਣ ਜਿਹੜੇ ਲੋਗ ਰ ਗਿਆ ਜੀ ਜੀ ਖਲਾਈਂਦੀ ਫਾ ਮੁਸ਼ਕਲ ਆ ਜੀ ਮਤਲਬ ਨਹੀਂ ਆਇਆ ਜਾਂਦਾ ਨਹੀਂ ਆਇਆ ਕੰਨਿਆ ਦੇ ਵੀ ਕੀ ਕਹਿਣਾ ਚਾਹੋ ਕਹਿਣਾ ਚਾਹਦੇ ਆ ਬਈਆਂ ਨੂੰ ਮੁਸ਼ਕਲਾਂ ਬਹੁਤ ਨੇ ਸਾਡਾ ਪੁਲ ਬਣਾਇਆ ਜਾਏ ਸਾਡੀ ਇਹੋ ਸਮੱਸਿਆ ਹੈ ਹੋਰ ਤੇ ਇਦਾਂ ਕੁਝ ਕਹਿੰਦੇ ਨਹੀਂ ਜਦੋਂ ਵੀ ਮੀਡੀਆ ਵਾਲੇ ਬਿਆਨ ਜਾਂ ਡੀਸੀ ਵੀ ਆਏ ਤਾਂ ਦੀਪੇ ਇਹ ਗੱਲ ਕਹਿੰਨੇ ਵੀ ਸਨ ਪੁਲ ਪੁਲ ਦਿੱਤਾ ਜਾਏ ਕਿੱਧਰ ਜਾਣਾ ਪਾੜ ਜਾਣਾ ਹੈ ਹਾਂਜੀ ਪਰਿਆਲ ਜਾਣਾ ਹੈ ਕੋਲੋਂ ਮਾਤਾ ਹੀ ਆਏ ਹੋ ਕਦੋਂ ਆਏ ਸੀ ਸ੍ਰੀ ਅਦੇ 7 ਵਜੇ ਦੇ ਆਏ ਸੀ